ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਕਸਬਾ ਘੁਮਾਣ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦਾ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਜ਼ਿਕਰਯੋਗ ਹੈ ਕਿ ਅੱਜ bjp ਵੱਲੋਂ ਕਸਬਾ ਘੁਮਾਣ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਆਏ ਸਨ। ਸੈਂਕੜੇ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਸਵੇਰ ਤੋਂ ਹੀ ਰਸਤੇ ਵਿੱਚ ਖੜੇ ਸਨ। ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਰਜੇਸ਼ ਕੱਕੜ ਅਤੇ ਸਮੂਹ ਸੀਨੀਅਰ ਅਫਸਰਾਂ ਵੱਲੋਂ ਬੜੀ ਹੀ ਸੂਝ-ਬੂਝ ਨਾਲ ਜਥੇਬੰਦੀਆਂ ਤੇ ਆਗੂਆਂ ਨਾਲ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਨਾਲ ਗੱਲਬਾਤ ਕਰਵਾਈ ਗਈ। ਕਿਸਾਨਾਂ ਦੇ ਤਿੱਖੇ ਸਵਾਲਾਂ ਤੇ ਉਮੀਦਵਾਰ ਅਸਮਰਥ ਅਤੇ ਹੱਥ ਜੋੜਦੇ ਦਿਖਾਈ ਦਿੱਤੇ। ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕੀਤੀ।
ਜਿਹਦਾ ਧਰਨਾ ਪ੍ਰਦਰਸ਼ਨ ਕਿਸ ਦੇ ਖਿਲਾਫ ਤੇ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ, ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਆ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਆ। ਇਹ ਜਿਹੜਾ ਰੋਸ ਪ੍ਰਦਰਸ਼ਨ ਵਾ, ਪੂਰੇ ਪੰਜਾਬ ਦੇ ਵਿੱਚ ਹੀ ਕਹਿ ਸਕਦੇ, ਪੂਰੇ bharat 'ਚ ਹੀ bjp ਦੇ ਬਰਖਲਾਫ ਆ। ਅੱਜ bjp ਦਾ ਜਿਹੜਾ ਕੈਂਡੀਡੇਟ ਆ ਸਾਡੇ ਇੱਥੇ ਆਪਣੇ ਹਲਕਾ ਫਿਲੌਰ ਤੋਂ ਜਿਹੜੇ ਇੱਥੇ ਖੜੇ ਆ, ਹੁਸ਼ਿਆਰਪੁਰ ਹਲਕੇ ਤੋਂ, ਤੇ ਉਹਨਾਂ ਦੇ ਸਾਡਾ ਅੱਜ ਘੁਮਾਣੀ ਆਉਣਾ। ਇਹਨਾਂ ਦੇ ਆਉਣ ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਤੁਸੀਂ ਦੇਖ ਲਓ, ਵੱਡਾ ਰੋਸ ਆ ਕਿਸਾਨਾਂ 'ਚ ਵੀ ਜਿਹੜੇ ਇਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਆਪਣੇ ਵਾਅਦਾ ਖਿਲਾਫੀ ਕੀਤੀ ਆ, ਉਹ ਰੋਸ ਆ। ਜਿਹੜੇ ਇਹਨਾਂ ਨੇ ਸਾਡੇ ਜਿਹੜੇ ਵੀਰ ਉੱਥੇ ਸ਼ਹੀਦ ਹੋਏ ਆ, ਜਿਹੜੇ ਹੁਣ ਵੀਰ ਜਾਣ ਡੇ ਸੀ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਜਿਹੜੇ ਗੋਲੇ ਸੁੱਟੇ ਆ, ਜਿਹੜੇ ਸਾਡੇ ਰਾਹ 'ਚ ਰਸਤੇ ਬੰਦ ਕੀਤੇ ਆ, ਉਹ ਸਾਰੇ ਹੀ ਮਨਾਂ 'ਚ ਰੋਸ ਆ। ਉਹਦੇ ਸੰਬੰਧ ਵਿੱਚ ਅੱਜ ਜਿਹੜਾ ਵੱਡਾ ਜਿਹੜਾ ਵਿਰੋਧ ਆ, ਉਹ ਕੀਤਾ ਜਾ ਰਿਹਾ।
ਇਹ ਕੀ ਕੀ ਤੁਹਾਡੇ ਵੱਲੋਂ ਕੀ ਕੀ ਪ੍ਰਸ਼ਨ ਪੁੱਛੇ ਜਾਣਗੇ ਉਹਨਾਂ ਨੂੰ?
ਦੇਖੋ, ਸਾਡੇ ਕੋਲ ਪ੍ਰਸ਼ਨ ਤਾਂ ਇਹੋ ਹੀ ਆ ਵੀ ਜਿਹੜੇ ਆ ਸਾਡੇ ਨਾਲ ਤੁਸੀਂ ਉੱਥੇ ਦਿੱਲੀ ਵੀ ਵਾਅਦਾ ਕੀਤਾ, ਉਹ ਵਾਅਦਾ ਕਿਉਂ ਨਹੀਂ ਕੀਤਾ ਪੂਰਾ? ਐਮਐਸਪੀ ਦੀ ਗਰੰਟੀ ਦੀ ਗੱਲ ਹੀ ਜਾਂ ਬਿਜਲੀ ਸੋਧ ਬਿੱਲ ਦੀ ਗੱਲ ਹੀ ਜਾਂ ਕੋਈ ਜਿਹੜੇ ਸਾਡੇ ਤੇ ਪਰਚੇ ਕੀਤੇ ਸੀ ਉਹ ਗੱਲਾਂ ਸੀ, ਉਹ ਸਾਰੇ ਜਿਹੜੇ ਵਾਅਦੇ ਜਿਹੜੇ ਇਹਨਾਂ ਨੂੰ ਪੁੱਛੇ ਜਾਣਗੇ ਇਹਨਾਂ ਨੂੰ ਵੀ ਤੁਸੀਂ ਇਹਨਾਂ ਕੋਲ ਟਿਕਟ ਲੈ ਕੇ ਕੈਂਡੀਡੇਟ ਤੁਸੀਂ bjp ਦੇ, ਤੇ ਜਿਹੜੇ ਸਾਡੇ ਨਾਲ ਇਹਨਾਂ ਨੇ ਇੰਨੇ ਧੱਕੇ ਕੀਤੇ ਆ, ਉਹ ਕੋਈ ਵਾਜਬ ਗੱਲ ਹੈਗੀ ਆ? ਤੇ ਤੁਸੀਂ ਹੁਣ ਪਿੰਡਾਂ 'ਚ ਵੋਟਾਂ ਮੰਗਦੇ ਫਿਰਦੇ ਸੀ। ਇਹ ਵੋਟਾਂ ਤੁਹਾਨੂੰ ਕਿਹੜੇ ਮੂੰਹ ਨੂੰ ਪਾਈਏ? ਕਿਹੜੇ ਕਿਹੜੇ ਏਜੰਡੇ ਤੇ ਤੁਸੀਂ ਵੋਟਾਂ ਮੰਗਦੇ ਸਾਡੇ ਕੋਲ?
ਪੁਲਿਸ ਪ੍ਰਸ਼ਾਸਨ ਵੱਲੋਂ ਬੜਾ ਵੱਡਾ ਸਖਤਾਈ ਕੀਤੀ ਗਈ ਹੈ ਕਿ ਤੁਹਾਨੂੰ ਰੋਕਿਆ ਜਾਊਗਾ?
ਨਹੀਂ, ਪੁਲਿਸ ਪ੍ਰਸ਼ਾਸਨ ਦਾ ਉਹਨਾਂ ਦਾ ਆਪਣਾ ਹੁੰਦਾ ਬਈ ਜਿਹੜਾ ਵਾ ਲਾਅ ਐਂਡ ਆਰਡਰ ਕਿੱਦਾਂ ਜਿਹੜਾ ਮੇਨਟੇਨ ਰੱਖਣਾ, ਪਰ ਪੁਲਿਸ ਪ੍ਰਸ਼ਾਸਨ ਨਾਲ ਸਾਡੇ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ। ਉਹਨਾਂ ਦਾ ਆਪਣਾ ਵਾ ਵੀ ਅਸੀਂ ਆਪਣਾ ਜਿਹੜਾ ਪ੍ਰਦਰਸ਼ਨ ਉਹ ਕਰਾਂਗੇ, ਸਵਾਲ ਵੀ ਪੁੱਛਾਂਗੇ ਤੇ ਉਹਨਾਂ ਨੂੰ ਰੋਕਾਂਗੇ ਵੀ। ਪੁਲਿਸ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਉਹ ਆਪਣਾ ਕੰਮ ਕਰੂਗੀ।
ਡਿਪਟੀ ਸਾਹਿਬ ਨਾਲ ਪਿਛਲੇ ਦਿਨੀ ਮੀਟਿੰਗ ਹੋਈ, ਉਹਦੇ 'ਚ ਕੀ ਕੀ ਸ਼ਰਤਾਂ ਤੈਅ ਕੀਤੀਆਂ ਗਈਆਂ ਸੀਗੀਆਂ?
ਵੇਖੋ, ਡਿਪਟੀ ਸਾਹਿਬ ਨੇ ਇਹੋ ਗੱਲ ਕਹੀ ਵੀ ਕਿਸੇ ਦਾ ਵੀ ਕੋਈ ਜਿਹੜੀ ਆ ਸ਼ਾਨ ਦੇ ਬਰਖਲਾਫ ਜਾਂ ਕਿਸੇ ਨੂੰ ਆਪਾਂ ਰੋਕ ਕੇ ਕੋਈ ਧੱਕੇਸ਼ਾਹੀ ਨਹੀਂ ਕਰਨੀ। ਤੁਸੀਂ ਆਪਣੇ ਸਵਾਲ ਜਿਹੜੇ ਕਰ ਸਕਦੇ ਹੋ, ਪੁੱਛੋ। ਬਾਕੀ ਅਸੀਂ ਜਿਹੜੇ ਨਾਅਰੇਬਾਜ਼ੀ ਉਹ ਕਰਾਂਗੇ, ਜਿਹੜਾ ਸਾਡਾ ਰੋਸ ਪ੍ਰਦਰਸ਼ਨ ਉਹ ਆਪਣਾ ਰੱਖਾਂਗੇ।
ਧੰਨਵਾਦ। ਅੱਜ ਦਾ ਪ੍ਰੋਟੈਸਟ ਕਿਸ ਚੀਜ਼ ਨੂੰ ਲੈ ਕੇ ਕੀਤਾ ਜਾ ਰਿਹਾ?
ਜੋ ਦਿੱਲੀ ਦੇ ਵਿੱਚ ਪਹਿਲਾਂ ਅੰਦੋਲਨ ਚੱਲਿਆ ਸੀ, ਉਹਦੀਆਂ ਮੰਨੀਆਂ ਗਈਆਂ ਮੰਗਾਂ ਜੋ ਸਰਕਾਰ ਕੇਂਦਰ ਦੀ ਜਿਹੜੀ 10 ਸਾਲ ਜਿਹਨੇ ਰਾਜ ਭੋਗਿਆ ਤੇ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਦੇ ਉੱਪਰ ਫੈਸਲਾ ਦੇ ਕੇ ਅੰਦੋਲਨ ਜਿਹੜਾ ਉਠਾਇਆ ਸੀਗਾ, ਪਰ ਉਹ ਮੰਗਾਂ ਜਿਹੜੀਆਂ ਉਸੇ ਤਰੀਕੇ ਨਾਲ ਅਧੂਰੀਆਂ, ਉਹਨੂੰ ਲਾਗੂ ਨਹੀਂ ਕੀਤਾ ਗਿਆ, ਜਿਹਦੇ ਵਿੱਚ ਦੁਬਾਰਾ ਜਿਹੜਾ ਅੰਦੋਲਨ ਆ ਉਹ ਆਰੰਭਿਆ ਗਿਆ ਆ, ਜਿਹੜਾ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਦੇ ਉੱਪਰ, ਤੇ ਕਿਸਾਨਾਂ ਨੂੰ ਜਿਹੜਾ ਆ ਉਹ ਅੰਦੋਲਨ ਵਾਸਤੇ ਦਿੱਲੀ ਨਹੀਂ ਜਾਣ ਦਿੱਤਾ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਭਰਾਤਰ ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਸੂਬੇ ਦੇ ਫੈਸਲੇ ਦੇ ਮੁਤਾਬਕ ਜਿਹੜਾ ਆ ਅੱਜ ਕਸਬਾ ਘੁਮਾਣ ਜਿਹੜਾ ਗੁਰਦਾਸਪੁਰ ਦੇ ਵਿੱਚ ਵੱਡੀ ਗਿਣਤੀ ਜਿਹੜੇ ਕਿਸਾਨ ਉਹ ਇੱਥੇ ਪਹੁੰਚੇ ਆ। ਸ਼ਾਂਤਮਈ ਤਰੀਕੇ ਨਾਲ ਰਹਿ ਕੇ ਜੋ ਸਵਾਲ ਜਵਾਬ ਆ ਉਹ ਪੁੱਛੇ ਜਾਣਗੇ ਤੇ ਆਪਣੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਲਾ ਜਿਹੜਾ ਯਤਨ ਆ ਉਹ ਕੀਤਾ ਜਾਊਗਾ।
ਕਿਹਨਾਂ ਕੋਲੋਂ ਸਵਾਲ ਜਵਾਬ ਪੁੱਛੇ ਜਾਣਗੇ?
ਜੋ ਇਹਦੇ ਪਹਿਲਾਂ ਸੱਤਾ ਭੋਗ ਚੁੱਕੇ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹ ਇੱਥੇ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਇੱਥੇ ਆ ਰਹੇ ਆ। ਉਹਦੇ ਵਾਸਤੇ ਜਿਹੜੇ ਆ ਤਿਆਰੀਆਂ ਆ, ਸਾਰੇ ਕਿਸਾਨ ਤੇ ਕਿਸਾਨ ਆਗੂ ਜਿਹੜੇ ਆ ਉਹ ਇੱਥੇ ਪਹੁੰਚੇ ਆ।